ਜੈ ਸ਼੍ਰੀ ਰਾਮ ਜੀ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ਅਰੁਣ ਕੁਰਾਲੀ। ਅੱਜ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ ਕੁਰਾਲੀ ਤੋਂ ਇੱਕ ਬੱਸ ਧਾਰਮਿਕ ਸਥਾਨਾਂ ਤੇ ਲਈ ਰਵਾਨਾ ਕੀਤੀ ਗਈ ਹੈ। ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਦੇ ਪਿਤਾ ਸਰਦਾਰ ਯੋਧਾ ਮਾਨ ਵੱਲੋਂ ਹਰੀ ਝੰਡੀ ਦਿਖਾ ਕੇ ਇਹ ਬੱਸ ਰਵਾਨਾ ਕੀਤੀ ਗਈ ਹੈ। ਇਸ ਮੌਕੇ ਖਰੜ ਤੋਂ ਤਹਿਸੀਲਦਾਰ, ਕੁਰਾਲੀ ਤੋਂ ਨਗਰ ਕੌਂਸਲ ਦੇ ਈਓ ਅਤੇ ਅਕਾਊਂਟੈਂਟ ਤੋਂ ਇਲਾਵਾ ਚੇਅਰਮੈਨ ਹਰੀਸ਼ ਰਾਣਾ, ਕੌਂਸਲਰ ਬਹਾਦਰ ਸਿੰਘ ਓਕੇ ਤੋਂ ਇਲਾਵਾ ਕੌਂਸਲਰ ਨੰਦੀਪਾਲ, ਕੌਂਸਲਰ ਖੁਸ਼ਬੀਰ ਹੈਪੀ ਅਤੇ ਹੋਰ ਵੀ ਆਮ ਆਦਮੀ ਪਾਰਟੀ ਦੇ ਆਗੂ ਮੌਜੂਦ ਸਨ। ਇਸ ਮੌਕੇ ਤੇ ਕੀ ਕਹਿਣਾ ਹੈ ਸਰਦਾਰ ਯੋਧਾ ਸਿੰਘ ਮਾਨ ਦਾ ਅਤੇ ਕੌਂਸਲਰ ਬਹਾਦਰ ਸਿੰਘ ਓਕੇ ਦਾ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਅਤੇ ਤੀਰਥ ਯਾਤਰਾ ਜੋ ਬੱਸ ਹੈ, ਜੋ ਕੁਰਾਲੀ ਤੋਂ ਰਵਾਨਾ ਹੋਈ ਹੈ, ਉਹ ਅੱਗੇ ਤੋਂ ਫਿਰ ਕਦੋਂ ਇਹ ਬੱਸ ਰਵਾਨਾ ਹੋਵੇਗੀ ਅਤੇ ਹੋਰ ਕੀ ਕਹਿਣਾ ਚਾਹੁੰਦੇ ਹੈ ਸਰਦਾਰ ਯੋਧਾ ਸਿੰਘ ਮਾਨ।
ਦੇਖੋ, ਇਹ ਜਿਹੜਾ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਮਾਨ ਜੀ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ, ਜਿਹੜਾ ਲੋਕਾਂ ਦੀਆਂ ਮਾਨਸਿਕ ਤੌਰ ਤੇ ਬੰਦਾ ਸੰਤੁਸ਼ਟੀ ਮਿਲਦੀ ਹੈ। ਆ ਜਿਹੜੀ ਤੀਰਥ ਯਾਤਰਾ ਤੁਰੀ ਹੈ, ਇਸ ਤੋਂ ਪਹਿਲਾਂ ਵੀ ਸਾਲਾਸਰ ਅੰਮ੍ਰਿਤਸਰ ਜਾ ਚੁੱਕੇ ਹੈ ਸਫਲਤਾਪੂਰਵਕ, ਤੇ ਅੱਜ ਅਸੀਂ ਨੈਣਾ ਦੇਵੀ ਤੇ ਅਨੰਦਪੁਰ ਸਾਹਿਬ ਦਾ ਜਿਹੜਾ ਯਾਤਰਾ ਤੇ ਗਏ ਹੈ, ਔਰ ਇਸ ਨਾਲ ਲੋਕਾਂ ਨੂੰ ਬਹੁਤ ਵੱਡੀ ਇੱਕ ਉਹਨਾਂ ਦੀ ਮਨ ਦੇ ਜਿਹੜੀ ਤਮੰਨਾ ਹੁੰਦੀ ਹੈ ਜਾਣ ਦੀ, ਉਹ ਪੂਰੀ ਹੋਈ ਹੈ। ਪੰਜਾਬ ਸਰਕਾਰ ਵੱਲੋਂ ਇਹ ਤਾਂ ਇਹ ਉੱਦਮ ਬਹੁਤ ਵੱਡਾ ਹੈ। ਅਸੀਂ ਸਾਰੇ ਹੀ ਜਿਹੜੇ ਸੀਐਮ ਭਗਵੰਤ ਮਾਨ ਜੀ ਦਾ ਇਸ ਗੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਰ, ਅੱਗੇ ਤੋਂ ਵੀ ਜਾਰੀ ਰਹੇਗੀ ਇਹ ਤੀਰਥ ਯਾਤਰਾ ਜੀ?
ਹਾਂਜੀ, ਅੱਗੇ ਅਸੀਂ ਅਗਲੀ ਜਿਹੜੀ ਜਾ ਰਹੀ ਹੈ, ਚਿੰਤਪੁਰਨੀ ਨੂੰ ਜਾ ਰਹੀ ਹੈ। ਇਹ ਲਗਾਤਾਰ ਹੀ ਮਤਲਬ ਕਿ ਫਰਵਰੀ ਤੱਕ ਜਾਰੀ ਰਹਿਣੀ ਹੈ। ਹੋਰ ਕਾਫੀ ਬੱਸਾਂ ਜਾ ਰਹੀਆਂ ਨੇ, ਸਾਰੇ ਪੰਜਾਬ ਦੇ ਵਿੱਚੋਂ ਜਾ ਰਹੀਆਂ ਨੇ। ਤੇ ਭਾਵੇਂ ਇਹਨਾਂ ਨੇ ਸਾਨੂੰ ਰੇਲ ਦਾ ਜਿਹੜਾ ਰੋਕਤਾ ਸੀ, ਰੇਲ ਨਹੀਂ ਦਿੱ- ਰੇਲ ਇੰਜਣ ਨਹੀਂ ਦਿੱਤੇ, ਤੇ ਪਰ ਉਹਦੇ ਵਿੱਚ ਜਿੰਨਾ ਮਰਜ਼ੀ ਅੜਿੱਕਾ ਬਣੀ ਜਾਣ ਸਰਕਾਰ, ਸੈਂਟਰ ਸਰਕਾਰ ਜਿਹੜੀ ਵੀ ਅੜਿੱਕਾ ਬਣ ਰਹੀ ਸੀ, ਤੇ ਅਸੀਂ ਲੋਕਾਂ ਦੇ ਹੱਕ ਦੇ ਵਿੱਚ ਔਰ ਲੋਕਾਂ ਦੇ ਇਸ ਤੀਰਥ ਯਾਤਰਾ ਦੇ ਵਿੱਚ ਪੂਰਾ ਸਹਿਯੋਗ ਦਿੰਦੇ।
ਅਸੀਂ ਬਹੁਤ ਧੰਨਵਾਦੀ ਹਾਂ ਜੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੇ, ਸੀਐਮ ਸਾਹਿਬ ਦੇ, ਸਾਡੇ ਹਲਕਾ ਵਿਧਾਇਕ ਕੈਬਨਿਟ ਮਿਨਿਸਟਰ ਪੰਜਾਬ ਮੈਡਮ ਅਨਮੋਲ ਗਗਨ ਮਾਨ ਜੀ ਦੇ, ਜਿਨ੍ਹਾਂ ਦੀ ਬਦੌਲਤ ਸਾਡੇ ਸ਼ਹਿਰ ਨੂੰ ਅੱਜ ਤੀਰਥ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਤੀਰਥ ਯਾਤਰਾ ਸਕੀਮ ਦੇ ਤਹਿਤ ਅੱਜ ਵੋਲਵੋ ਬੱਸ ਸਾਨੂੰ ਸ਼ਹਿਰ ਨੂੰ ਮਿਲੀ, ਉਸ ਦੇ ਤਹਿਤ ਜੀ ਅੱਜ ਸਾਡੇ ਸ਼ਹਿਰ ਨਿਵਾਸੀ ਤੀਰਥ ਯਾਤਰਾ ਕਰਨ ਦੇ ਲਈ ਸਰਦਾਰ ਜੋਧਾ ਸਿੰਘ ਜੀ ਮਾਨ ਸਾਹਿਬ ਦੀ ਅਗਵਾਈ ਦੇ ਹੇਠ ਅੱਜ ਰਵਾਨਾ ਕੀਤੀ ਗਈ ਹੈ ਬੱਸ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਮੈਡਮ ਅਨਮੋਲ ਗਗਨ ਮਾਨ ਜੀ ਦੇ, ਮੰਤਰੀ ਸਾਹਿਬ ਦੇ ਔਰ ਸੀਐਮ ਸਾਹਿਬ ਦੇ, ਜਿਹੜੇ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਧਾਰਮਿਕ ਸਥਾਨਾਂ ਨਾਲ ਵੀ ਜੋੜ ਵੀ ਰਹੇ ਹੈ ਔਰ ਸਾਨੂੰ ਉਸ ਦਾ ਲਾਭ ਵੀ ਸਾਡੀ ਸੰਗਤ ਨੂੰ ਫ੍ਰੀ ਆਫ ਕਾਸਟ, ਬਲਕਿ ਸਰਕਾਰ ਨੇ ਹਰ ਸੁਵਿਧਾ ਦਿੱਤੀ ਹੈ ਜੀ, ਕੰਬਲਾਂ ਤੋਂ ਲੈ ਕੇ ਕੰਬਲ ਤੱਕ, ਹਰ ਖਾਣ ਪੀਣ ਦਾ ਸਮਾਨ, ਕੋਈ ਵੀ ਚੀਜ਼ ਉਹਨਾਂ ਨੂੰ ਮੁੱਲ ਨਹੀਂ ਲੈਣੀ ਪੈਣੀ ਔਰ ਸਾਰੀ ਸੰਗਤ ਬੜੇ ਉਤਸ਼ਾਹ ਨਾਲ ਅੱਜ ਤੀਰਥ ਯਾਤਰਾ ਕਰਨ ਲਈ ਜਾ ਰਹੀ ਹੈ ਜੀ ਔਰ ਗਈ ਹੈ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਰਦਾਰ ਜੋਧਾ ਸਿੰਘ ਜੀ ਮਾਨ ਸਾਹਿਬ ਦੇ ਔਰ ਸਮੁੱਚੀ ਟੀਮ ਸਾਡੀ ਆਮ ਆਦਮੀ ਪਾਰਟੀ ਦੀ ਸ਼ਹਿਰ ਕੁਰਾਲੀ ਦੀ ਇਲਾਕੇ ਦੀ, ਉਹ ਵੀ ਸਾਡੀ ਇੱਥੇ ਮੌਜੂਦ ਹੈ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।